ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ, ਪੁੱਤਰਾਂ ਦੇ ਦਾਨੀ। ਇਹ ਇਹਨਾਂ ਦਾ ਜਿਹੜਾ 20 ਅੱਸੂ ਤੋਂ ਲੰਗਰ ਭੰਡਾਰੇ ਚੱਲ ਰਹੇ ਨੇ। ਇਹ ਪੁੱਤਰ ਦੀ ਦਾਤ ਲੈਣ ਗਏ ਤੇ ਬਹੁਤ ਹਾਥੀ ਘੋੜੇ ਤੇ ਬਹੁਤ ਗੁਰੂ ਕੇ ਮਹਿਲੋਂ ਕਿੱਧਰ ਭਾਜੜਾਂ ਪੈ ਗਈਆਂ। ਫੇਰ ਮਾਤਾ ਜੀ ਨੂੰ ਬਹੁਤ ਆਖਿਆ ਕਿ ਲੈਣ ਤੇ ਪੁੱਤਰ ਦੀ ਦਾਤ ਆਏ ਆ ਤੇ ਸਾਨੂੰ ਸਰਾਪ ਮਿਲ ਗਿਆ। ਫੇਰ ਮਾਤਾ ਜੀ ਘਰ ਆਏ ਤੇ ਗੁਰੂ ਸਾਹਿਬ ਕੋਲ ਆਏ, ਉਹਨਾਂ ਨੇ ਕਿਹਾ, ਕੀ ਗੱਲ ਸੀ ਅੱਜ ਬਹੁਤ ਨਿੰਮੋ ਝਾਣੇ ਜੇ ਹੋ? ਉਹਨਾਂ ਕਿਹਾ ਕਿ ਬਾਬਾ ਬੁੱਢਾ ਸਾਹਿਬ ਦੇ ਗਏ ਸਾਂ ਤੇ ਸਰਾਪ ਮਿਲ ਗਿਆ। ਉਹਨਾਂ ਕਿਹਾ, ਗੁਰੂ ਕੇ ਮਹਿਲ ਕਿੱਧਰ ਭਾਜੜਾਂ ਪੈ ਗਈਆਂ? ਮਹਾਰਾਜ ਨੇ ਕਿਹਾ, ਇਸ ਤਰ੍ਹਾਂ ਨਾ ਜਾਓ, ਇਸ ਤਰ੍ਹਾਂ ਜਾਓ ਕਿ ਆਤਾਂ ਦੇ ਕੋਲੋਂ ਨਿਮਾਣੇ ਹੋ ਕੇ ਜਾਓ। ਇਹਦੇ ਵਿੱਚ ਗੋਡਰਾ ਮਹਾਰਾਜ ਬਾਬਾ ਜੀ ਨੂੰ ਵੇਖ ਰਹੇ ਸੀ। ਨੇ ਜਦੋਂ ਗੰਢਾ ਭੁੰਨਿਆ ਤੇ ਜੋ ਉਦੋਂ ਕਿਹਾ, ਤੁਹਾਡੇ ਘਰ ਇਹੋ ਜਿਹਾ ਪੁੱਤਰ ਦੂੰਗਾ, ਦੁਸ਼ਮਣਾਂ ਦੇ ਸਿਰ ਭੰਨੂਗਾ। ਫਿਰ ਬਹੁਤ ਮਾਤਾ ਜੀ ਖੁਸ਼ ਹੋਏ ਤੇ ਉਹਨਾਂ ਪੁੱਤਰ ਦੀ ਦਾਤ ਲੈ ਕੇ ਆਏ ਤੇ ਮਾਤਾ ਜੀ ਘਰ ਆਏ ਗੁਰੂ ਸਾਹਿਬਾਂ ਦੇ ਕੋਲ ਵੀ ਤੇ ਬਹੁਤ ਖੁਸ਼ੀ ਹੋਈ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰ ਰਿਹਾ ਸਾਧ ਸੰਗਤ ਦੇ ਚਰਨਾਂ 'ਚ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਉੱਥੇ ਲੰਗਰ ਲਗਾਏ ਜਾ ਰਹੇ।